ਹਿੰਦੂ ਕਾਲਜ ਵੱਲੋਂ ਇੰਟਰ ਕਾਲਜ ਡਿਬੇਟ 'ਤੇ ਅਸੀਂ ਇਕੱਠੇ ਜਾਂਦੇ ਸਾਂ। ਉਦੋਂ ਵੀ ਕਾਲਜਾਂ ਦੀਆਂ ਇੰਟਰ ਕਾਲਜ ਡਿਬੇਟਸ, ਡੈਕਲਾਮੇਸ਼ਨ ਕੰਟੈਸਟ ਹੁੰਦੇ ਸੀ, ਹਰ ਕਾਲਜ ਦੀ ਟੀਮ ਆਉਂਦੀ ਸੀ। ਪ੍ਰਾਈਮ ਮਿਨਿਸਟਰ ਆਏ, ਉਸ ਵਕਤ ਇਹਨਾਂ ਨੂੰ ਉਸੇ ਪਹਿਚਾਨਿਆ, ਇਹਨਾਂ ਦੀ ਟੈਲੈਂਟ ਨੂੰ, ਤੇ ਇਹਨਾਂ ਨੂੰ ਮਿਨਿਸਟਰੀ ਲਿਆ। ਔਰ ਮਿਨਿਸਟਰੀ ਜਾਣ ਦੇ ਬਾਅਦ ਇਹ ਗੱਲ ਸਾਰੀ ਸਾਰੀ ਦੁਨੀਆ ਨੂੰ ਪਤਾ ਹੈ, ਹਿੰਦੁਸਤਾਨ ਦਾ ਉਸ ਲਈ ਇੰਨਾ ਸੋਨਾ ਗਿਰਵੀ ਪਿਆ ਹੋਇਆ ਸੀ, ਹਿੰਦੁਸਤਾਨ ਦੀ ਇਕੋਨਮੀ ਇੰਨੀ ਥੱਲੇ ਚਲੀ ਗਈ ਸੀ ਕਿ ਅਗਰ ਉਹ ਬੈਂਕਰਪਸੀ ਵੀ ਕਿਹਾ ਜਾਏ ਕਿ ਬੈਂਕਰਪਸੀ ਦੇ ਨੇੜੇ ਸੀ ਤੇ ਗਲਤ ਨਹੀਂ ਹੋਏਗਾ। ਉਸ ਹਾਲਾਤ ਦੇ ਵਿੱਚੋਂ ਬੈਂਕਰਪਸੀ ਚੋਂ ਕੱਢਣ ਵਾਲੇ ਡਾਕਟਰ ਮਨਮੋਹਨ ਸਿੰਘ। ਉਹਦੇ ਬਾਅਦ ਕਿਉਂਕਿ ਪੁਰਾਣੀ ਯਾਰੀ ਸੀ ਔਰ ਮੈਂ ਜਿਹੜੇ ਪ੍ਰਾਈਮ ਮਿਨਿਸਟਰ ਵੀ ਬਣ ਗਏ, ਮੈਂ ਦਿੱਲੀ ਜਾ ਕੇ ਵੀ ਮਿਲਿਆ, ਮੇਰੇ ਘਰ ਵੀ ਉਹਦੇ ਬਾਅਦ ਆਏ। ਘਰ ਇੱਕ ਦਫਾ ਆਏ ਸੀ ਉਦੋਂ ਇਹ ਐਜ਼ ਚੀਫ ਗੈਸਟ, ਸ਼ਾਇਦ ਉਦੋਂ ਪ੍ਰਾਈਮ ਮਿਨਿਸਟਰ ਹੈ ਸੀ ਜਾਂ ਨਹੀਂ ਸੀ ਮੈਨੂੰ ਯਾਦ ਨਹੀਂ, ਲੇਕਿਨ as chief guest D A V college ਦੇ ਆਏ ਸੀ ਤੇ ਮੈਂ ਇਹਨਾਂ ਨੂੰ ਘਰ ਬੁਲਾਇਆ ਸੀ ਤੇ ਮੇਰੇ ਕੋਲ ਘਰ ਵੀ ਆਏ ਸੀ। ਦੋ ਵਾਰੀ ਮੇਰੇ ਘਰ ਆਏ ਨੇ। ਨਾਲ ਮੇਰੀ ਲਾਸਟ ਮੁਲਾਕਾਤ ਹੋਈ ਹੈ ਜਦੋਂ ਨਿਊ ਪਾਰਲੀਮੈਂਟ ਬਣੀ ਹੈ, ਉਹਦੇ ਬਾਅਦ ਜਦੋਂ ਦੇਖਿਆ ਵੀਲ ਚੇਅਰ 'ਤੇ, ਤੇ ਤਾਂ ਮੈਂ ਇਹਨਾਂ ਨੂੰ ਮਿਲਣ ਗਿਆ ਤੇ ਘਰ 'ਚ ਵੀ ਵੀਲ ਚੇਅਰ ਸਨ, ਬੜੀ ਕਮਜ਼ੋਰੀ ਹੋ ਚੁੱਕੀ ਸੀ, ਗੱਲਬਾਤ ਕਮਜ਼ੋਰ ਹੋ ਗਈ ਸੀ, ਜ਼ਿਆਦਾ ਗੱਲਾਂ ਨਹੀਂ ਸੀ ਕਰਦੇ।
ਵੀਰਵਾਰ ਦੀ ਰਾਤ ਇਸ ਦੁਨੀਆ ਤੋਂ ਰੁਖਸਤ ਹੋਏ ਵਿਸ਼ਵ ਦੇ ਪ੍ਰਸਿੱਧ ਅਰਥ ਸ਼ਾਸਤਰੀ ਅਤੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਗੁਰੂ ਨਗਰੀ ਅੰਮ੍ਰਿਤਸਰ ਦੇ ਨਾਲ ਖਾਸ ਨਾਤਾ ਰਿਹਾ ਹੈ, ਕਿਉਂਕਿ ਉੱਨੀ ਸੌ ਸੰਤਾਲੀ ਦੀ ਭਾਰਤ ਪਾਕ ਵੰਡ ਤੋਂ ਬਾਅਦ ਡਾਕਟਰ ਮਨਮੋਹਨ ਸਿੰਘ ਦਾ ਪਰਿਵਾਰ ਪਾਕਿਸਤਾਨ ਤੋਂ ਅੰਮ੍ਰਿਤਸਰ ਮਾਈਗ੍ਰੇਟ ਹੋ ਕੇ ਆਇਆ, ਜਿੱਥੇ ਮਜੀਠ ਮੰਡੀ 'ਚ ਉਹਨਾਂ ਦਾ ਘਰ ਅੱਜ ਵੀ ਮੌਜੂਦ ਹੈ। ਡਾਕਟਰ ਮਨਮੋਹਨ ਸਿੰਘ ਦੇ ਵਿਸ਼ਵ ਪ੍ਰਸਿੱਧ ਅਰਥ ਸ਼ਾਸਤਰੀ ਹੋਣ ਦਾ ਮੁੱਢ ਵੀ ਗੁਰੂ ਨਗਰੀ ਤੋਂ ਬੱਝਿਆ, ਜਿੱਥੇ ਹਿੰਦੂ ਕਾਲਜ 'ਚ ਉਹਨਾਂ ਨੇ ਉੱਨੀ ਸੌ ਬਵੰਜਾ ਤੋਂ ਲੈ ਕੇ ਉੱਨੀ ਸੌ ਪਚਵੰਜਾ ਤੱਕ ਬੀਏ ਆਨਰਜ਼ ਵਿਦ ਇਕਨੋਮਿਕਸ ਕੀਤੀ ਔਰ ਇਸ ਦੌਰਾਨ ਉਹਨਾਂ ਦੇ ਸਹਿਪਾਠੀ ਰਹੇ advocate sudarshankapoor ਸਾਡੇ ਨਾਲ ਮੌਜੂਦ ਨੇ। ਕਪੂਰ ਸਾਹਿਬ, ਸਭ ਤੋਂ ਪਹਿਲਾਂ PTC News ਤੇ ਤੁਹਾਡਾ ਸਵਾਗਤ।
ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਕਿ ਵਰਲਡ ਰਿਨਾਊਂਡ ਆਦਮੀ ਨੇ, ਉਹਨਾਂ ਦੀ ਡੈਥ ਦਾ ਅਫਸੋਸ ਹੈ, ਲੇਕਿਨ ਉਸ ਬਹਾਨੇ ਮੈਨੂੰ ਚੰਦ ਲੋਕ ਮੇਰੇ ਕੋਲ ਆਏ ਨੇ ਕਿ ਉਹਨਾਂ ਦੀ ਯਾਦਾਂ ਤਾਜ਼ਾ ਕਰਨ ਤੇ। ਡਾਕਟਰ ਮਨਮੋਹਨ ਸਿੰਘ ਦੀ ਤੇ ਮੇਰੀ ਗ੍ਰੈਜੂਏਸ਼ਨ ਇਕੱਠੀ ਹੈ ਉੱਨੀ ਸੌ ਬਵੰਜਾ ਤੋਂ। ਇਹ ਪਾਕਿਸਤਾਨ ਤੋਂ ਪਰਿਵਾਰ ਆਇਆ ਸੀ ਤੇ ਉੱਨੀ ਸੌ ਅਠਤਾਲੀ ਤੋਂ ਲੈ ਕੇ ਉੱਨੀ ਸੌ ਬਵੰਜਾ ਤੱਕ ਚਾਰ ਸਾਲ ਅਸੀਂ ਇਕੱਠੇ ਰਹੇ ਹਿੰਦੂ ਕਾਲਜ 'ਚ। ਹਿੰਦੂ ਕਾਲਜ ਦੇ ਬਾਅਦ ਉਹ ਇਕਨੋਮਿਕਸ ਵਿੱਚ ਫਰਦਰ ਐਮ ਏ ਵਗੈਰਾ ਕਰਨ ਵਾਸਤੇ ਚਲੇ ਗਏ ਸੀ। ਕੁਛ ਚਿਰ ਖਾਲਸਾ ਕਾਲਜ ਉਹਨਾਂ ਨੇ ਪੜ੍ਹਾਇਆ ਵੀ ਸੀ, ਲੇਕਿਨ ਉਹਦੇ ਬਾਅਦ ਚੰਡੀਗੜ੍ਹ ਜਾਂ ਦਿੱਲੀ ਦਿੱਲੀ ਸਕੂਲ ਆਫ ਇਕਨੋਮਿਕਸ ਗਏ। ਮੈਂ ਲਾਅ ਵਿੱਚ ਆ ਗਿਆ ਤੇ ਮੈਂ ਐਡਵੋਕੇਟ ਬਣਿਆ, ਉਹ ਇਕਨੋਮਿਸਟ ਬਣੇ। ਉਹਦੇ ਬਾਅਦ ਉਹਨਾਂ ਨੇ ਸਰਵਿਸ ਰਿਜ਼ਰਵ ਬੈਂਕ ਕੀਤੀ। ਮੈਂ ਕਾਲਜ ਦੀ
ਕੁਛ ਕੁਛ ਯਾਦਾਂ ਕਾਲਜ ਦੀਆਂ
ਮੈਂ ਕਾਲਜ ਦੀਆਂ ਗੱਲਾਂ ਯਾਦ ਕਰਾਂ ਕਿ ਉਸ ਵਕਤ ਸਹਿਪਾਠੀ ਹੋਣਾ ਜਾਂ ਕਲਾਸ ਫੈਲੋ ਹੋਣਾ ਤਾਂ ਇੱਕ ਮਾਮੂਲੀ ਗੱਲ ਹੈ। ਮੇਰੀ ਉਹਨਾਂ ਦੀ ਕੋਈ ਦੋਸਤੀ ਬਣ ਗਈ ਸੀ, ਉਹ ਇਸ ਕਾਰਨ ਕਿ ਹਿੰਦੂ ਕਾਲਜ ਵੱਲੋਂ ਇੰਟਰ ਕਾਲਜ ਡਿਬੇਟ 'ਤੇ ਅਸੀਂ ਇਕੱਠੇ ਜਾਂਦੇ ਸਾਂ। ਉਦੋਂ ਵੀ ਕਾਲਜਾਂ ਦੀਆਂ ਇੰਟਰ ਕਾਲਜ ਡਿਬੇਟਸ, ਡੈਕਲਾਮੇਸ਼ਨ ਕੰਟੈਸਟ ਹੁੰਦੇ ਸੀ, ਹਰ ਕਾਲਜ ਦੀ ਟੀਮ ਆਉਂਦੀ ਸੀ। ਇੱਕ ਮੈਨੂੰ ਖਾਸ ਵਾਕਿਆ ਯਾਦ ਹੈ ਕਿ ਮਾਲ ਰੋਡ ਦੇ ਉੱਤੇ ਇੱਕ ਮਾਡਰਨ ਕਾਲਜ ਫਾਰ ਵੂਮਨ ਬੜਾ ਮਸ਼ਹੂਰ ਸੀ ਉਸ ਵਕਤ ਦਾ। ਉੱਥੇ ਇੰਟਰ ਕਾਲਜ ਡਿਬੇਟ ਸੀ ਜਾਂ ਡੈਕਲਾਮੇਸ਼ਨ ਕੰਟੈਸਟ ਸੀ। ਉੱਥੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਜਿਹੜੇ, he was the chief guest. ਅਸੀਂ ਦੋਨਾਂ ਨੇ ਰਿਪਰੈਜ਼ੈਂਟ ਕੀਤਾ ਆਪਣੇ ਹਿੰਦੂ ਕਾਲਜ ਨੂੰ ਔਰ ਉੱਥੋਂ ਅਸੀਂ ਜਿਹੜਾ ਪ੍ਰਾਈਜ਼ ਹੈ ਉਹ ਵੀ ਜਿੱਤਿਆ। ਅਤੇ ਸਬਜੈਕਟ ਬੜਾ ਇੰਟਰਸਟਿੰਗ ਸੀ ਕਿ ਦੁਨੀਆ ਵਿੱਚ ਧਰਮ ਦੇ ਨਾਂ 'ਤੇ ਜਾਂ ਮਤਲਬ ਰਿਲੀਜਨ ਜਿਹੜਾ, ਰਿਲੀਜਨ ਦੇ ਨਾਂ 'ਤੇ ਜ਼ਿਆਦਾ ਬਲੱਡ ਸ਼ੈਡ ਹੋਇਆ ਕਿ ਜ਼ਿਆਦਾ ਹਿਊਮਨ ਰੇਸ ਨੂੰ ਫਾਇਦਾ ਹੋਇਆ। ਅਸੀਂ ਦੋਨਾਂ ਨੇ ਬੋਲਿਆ ਇਨ ਫੇਵਰ ਆਫ ਰਿਲੀਜਨ। ਔਰ ਮੈਂ ਖਾਸ ਯਾਦ ਕਰਨਾ, ਮੈਂ ਐਗਜ਼ਾਮਪਲ ਦਿੱਤੀ ਕਿ ਰਿਲੀਜਨ ਦਾ ਲਫ਼ਜ਼ੀ ਮਾਨਾ ਹੈਗਾ ਧਰਮ, ਧਰਮ ਦਾ ਮਤਲਬ ਹੈ ਡਿਊਟੀ। ਔਰ ਉਹਦੀ ਮਿਸਾਲ ਇਹ ਦਿੱਤੀ ਕਿ ਜਿਸ ਤਰ੍ਹਾਂ ਭਰਿਆ ਦਰਿਆ ਚੱਲਦਾ, ਅਗਰ ਉਹ ਦਰਿਆ ਲਿਮਟ 'ਚ ਰਵੇ ਤਾਂ ਉਹ ਸਾਰਾ ਸ਼ੈਦਾਬ ਕਰਦਾ, ਬੜੀ ਖੁਸ਼ਹਾਲੀ ਹੁੰਦੀ ਹੈ। ਔਰ ਅਗਰ ਉਹ ਦਰਿਆ ਲਿਮਟ ਤੋਂ ਬਾਹਰ ਹੋ ਜਾਏ, ਓਵਰਫਲੋ ਕਰੇ, ਤਾਂ ਬੜੀ ਬਰਬਾਦੀ ਕਰਦਾ। ਇਸੇ ਤਰ੍ਹਾਂ ਧਰਮ ਦੀ ਅਗਰ ਉਲੰਘਣਾ ਕੀਤੀ ਜਾਏ, ਧਰਮ ਦੇ ਬਾਅਦ ਧਰਮ ਦੇ ਨਾਂ 'ਤੇ ਆਦਮੀ ਅਗਰ ਦੂਸਰੇ ਪਾਸੇ ਤੁਰ ਪਿਆ, ਉਲੰਘਣਾ ਕਰੇ, ਤੇ ਉਸ ਦੇ ਨਾਲ ਬਰਬਾਦੀ ਬਰਬਾਦੀ ਹੈ। ਅਤੇ ਬੜਾ ਇੰਟਰਸਟਿੰਗ ਰਿਹਾ। ਮੇਰੀ ਮੇਰੀ ਦੋਸਤੀ ਤਰ੍ਹਾਂ ਪੱਕੀ ਜ਼ਿਆਦਾ ਹੋ ਗਈ। ਅਤੇ ਉਹ ਵਕਤ ਵੀ ਯਾਦ ਕਰਦੇ, ਮੈਨੂੰ ਫਿਲ ਫਿਲਮਾਂ ਦੇਖਣ ਦਾ ਸ਼ੌਕ ਸੀ, ਇਹਨੂੰ ਨਹੀਂ ਸੀ। ਅਤੇ ਅਸੀਂ ਗੱਲ ਕਰਨੀ ਕਿ ਫਲਾਣੀ ਫਿਲਮ ਹੈ, ਫਲਾਣੀ ਐਕਟਰਸ ਹੈ। ਇਹ ਉਦੋਂ ਵੀ ਸ਼ਰਮਾਕਲ ਸੁਭਾਅ ਸੁਭਾਅ ਦਾ ਸੀ। He was introverted actually. Introverted ਦਾ ਮਤਲਬ ਹੁੰਦਾ ਜਿਹੜਾ ਆਦਮੀ ਮਹਿਫਿਲ ਲਗਾ ਕੇ ਚਾਰ ਯਾਰਾਂ 'ਚ ਹੱਸੇ ਖੇਡੇ ਨਾ, ਅਤੇ ਇਹ ਜ਼ਿਆਦਾ ਟਾਈਮ ਆਪਣਾ ਲਾਇਬ੍ਰੇਰੀ 'ਚ ਲਗਾਉਂਦੇ ਸੀ। ਉਹਦੇ ਬਾਅਦ ਆਪਣੀ ਆਪਣੀ ਲਾਈਨ 'ਤੇ ਚੱਲਦੇ ਹਾਂ, ਇਹ ਐਜ਼ ਇਕੋਨਮੀ 'ਚ ਬਹੁਤ ਅੱਗੇ ਲੰਘੇ, ਇਹਨਾਂ ਦੀ ਰਿਜ਼ਰਵ ਬੈਂਕ ਸਰਵਿਸ ਹੋ ਗਈ। ਇਹ ਕਿਸੇ ਵੀ ਤਰ੍ਹਾਂ ਕਿਸੇ ਮਹਿਫਿਲ 'ਚ he came in contact with Pandit Jawahar Lal Nehru ji. ਉਹਨਾਂ ਦੇ ਨਾਲ ਜਿਸਲੇ ਕੰਟੈਕਟ ਆਇਆ ਤਾਂ ਉਹਨਾਂ ਨੇ ਦੇਖਿਆ, ਇਹਦੀ ਇੰਟੈਲੈਕਟ ਤੋਂ ਪਹਿਚਾਨਿਆ ਅਤੇ then he was Reserve Bank ਦੇ ਗਵਰਨਰ ਵੀ। ਮੇਰੀ ਬੰਬੇ ਵੀ ਮੁਲਾਕਾਤ ਹੋਈ ਜਦੋਂ ਮੈਂ he was Governor Reserve Bank of India. ਉਹਦੇ ਬਾਅਦ then he was in the ministry ਦੇ ਪੋਜੀਸ਼ਨ 'ਤੇ। ਫਿਰ ਜ਼ਿਆਦਾ ਜਿਹੜੀ ਪ੍ਰੋਮੀਨੈਂਟ ਮਿਲੀ ਹੈ, ਉਹ ਜਦੋਂ ਨਰ ਨਰਸਿੰਘ ਰਾਓ ਪ੍ਰਾਈਮ ਮਿਨਿਸਟਰ ਆਏ, ਉਸ ਵਕਤ ਇਹਨਾਂ ਨੂੰ ਉਸੇ ਪਹਿਚਾਨਿਆ, ਇਹਨਾਂ ਦੀ ਟੈਲੈਂਟ ਨੂੰ, ਅਤੇ ਇਹਨਾਂ ਨੂੰ ਮਿਨਿਸਟਰੀ ਲਿਆ। ਔਰ ਮਿਨਿਸਟਰੀ ਜਾਣ ਦੇ ਬਾਅਦ ਇਹ ਗੱਲ ਸਾਰੀ ਸਾਰੀ ਦੁਨੀਆ ਨੂੰ ਪਤਾ ਹੈ, ਹਿੰਦੁਸਤਾਨ ਦਾ ਉਸ ਲਈ ਇੰਨਾ ਸੋਨਾ ਗਿਰਵੀ ਪਿਆ ਹੋਇਆ ਸੀ, ਹਿੰਦੁਸਤਾਨ ਦੀ ਇਕੋਨਮੀ ਇੰਨੀ ਥੱਲੇ ਚਲੀ ਗਈ ਸੀ।
ਕਿ ਅਗਰ ਉਹ ਬੈਂਕਰਪਸੀ ਵੀ ਕਿਹਾ ਜਾਏ ਕਿ ਬੈਂਕਰਪਸੀ ਦੇ ਨੇੜੇ ਸੀ ਤੇ ਗਲਤ ਨਹੀਂ ਹੋਏਗਾ। ਉਸ ਹਾਲਾਤ ਦੇ ਵਿੱਚੋਂ ਬੈਂਕਰਪਸੀ ਚੋਂ ਕੱਢਣ ਵਾਲੇ ਡਾਕਟਰ ਮਨਮੋਹਨ ਸਿੰਘ। ਇਹਨਾਂ ਨੇ ਜਿਹੜੀਆਂ ਪਾਲਿਸੀਜ਼ ਇੰਟਰੋਡਿਊਸ ਕੀਤੀਆਂ ਉੱਨੀ ਸੌ ਇਕਾਨਵੇਂ ਦੇ ਵਿੱਚ, ਉਹਦੇ ਬਾਅਦ ਸਾਰੇ ਮੁਲਕ ਦੀ ਇਕਨੋਮੀ ਚੇਂਜ ਹੋ ਗਈ ਔਰ not only ਕਿ ਗੋਲਡ ਵਾਪਸ ਆਇਆ, ਉਹਦੇ ਬਾਅਦ ਜਿਹੜੀ ਖੁਸ਼ਹਾਲੀ ਦੀ ਲਹਿਰ ਅਜੇ ਤੱਕ ਚੱਲ ਰਹੀ ਹੈ, ਉਹਦਾ ਬਾਨੀ ਇਹੋ ਹੀ ਹੈ।
ਉੱਨੀ ਸੌ ਅਠਤਾਲੀ ਤੋਂ ਸ਼ੁਰੂ ਹੋਈ ਤੁਹਾਡੀ ਯਾਰੀ ਹੁਣ ਤੱਕ ਚੱਲ ਰਹੀ ਸੀ, ਨਿਭ ਰਹੀ ਸੀ।
ਹਾਂ, ਉਹਦੇ ਬਾਅਦ ਕਿਉਂਕਿ ਪੁਰਾਣੀ ਯਾਰੀ ਸੀ ਔਰ ਮੈਂ ਜਿਹੜੇ ਪ੍ਰਾਈਮ ਮਿਨਿਸਟਰ ਵੀ ਬਣ ਗਏ, ਮੈਂ ਦਿੱਲੀ ਜਾ ਕੇ ਵੀ ਮਿਲਿਆ, ਮੇਰੇ ਘਰ ਵੀ ਉਹਦੇ ਬਾਅਦ ਆਏ। ਘਰ ਇੱਕ ਦਫਾ ਆਏ ਸੀ ਉਦੋਂ ਇਹ ਐਜ਼ ਚੀਫ ਗੈਸਟ, ਸ਼ਾਇਦ ਉਦੋਂ ਪ੍ਰਾਈਮ ਮਿਨਿਸਟਰ ਹੈ ਸੀ ਜਾਂ ਨਹੀਂ ਸੀ ਮੈਨੂੰ ਯਾਦ ਨਹੀਂ, ਲੇਕਿਨ as chief guest D A V college ਦੇ ਆਏ ਸੀ ਅਤੇ ਮੈਂ ਇਹਨਾਂ ਨੂੰ ਘਰ ਬੁਲਾਇਆ ਸੀ ਅਤੇ ਮੇਰੇ ਕੋਲ ਘਰ ਵੀ ਆਏ ਸੀ। ਦੋ ਵਾਰੀ ਮੇਰੇ ਘਰ ਆਏ ਨੇ। ਇੱਕ ਦਫਾ ਮੈਂ ਫਿਰ ਜਦੋਂ ਪਹਿਲੀ ਦਫਾ ਘਰ ਆਏ ਤਾਂ ਆਪਣੇ ਚੰਦ ਵਕੀਲਾਂ ਦੋਸਤਾਂ ਨੂੰ ਵੀ ਬੁਲਾਇਆ ਸੀ ਔਰ ਦੂਸਰੀ ਦਫਾ ਮੈਂ ਆਪਣੇ ਕੋਈ ਦੋਸਤਾਂ ਨੂੰ ਮਿਲਾਇਆ ਸੀ, ਉਹ ਸਾਰੀਆਂ ਮੈਂ ਤਸਵੀਰਾਂ ਮੌਜੂਦ ਨੇ। ਫਿਰ ਮੇਰਾ ਜ਼ਿਆਦਾ ਜਾਣਾ ਨਾ ਰਿਹਾ ਇਹਨਾਂ ਦੇ ਘਰ ਦਿੱਲੀ। ਮੈਂ ਜਾਣਾ ਅਤੇ ਇੰਟਰੋਡਕਸ਼ਨ ਤਾਂ ਸਿਕਿਉਰਿਟੀ ਵਾਲੇ ਲੈਂਦੇ ਹੀ ਨੇ, ਅੰਦਰੋਂ ਜਿਹੜੇ ਕਲੀਅਰੈਂਸ ਹੋਣਾ ਤੇ ਫਿਰ ਆ ਜਾਣਾ। ਇਹਨਾਂ ਦੇ ਨਾਲ ਮੇਰੀ ਲਾਸਟ ਮੁਲਾਕਾਤ ਹੋਈ ਹੈ ਜਿਹੜੇ ਨਿਊ ਪਾਰਲੀਮੈਂਟ ਬਣੀ ਹੈ, ਉਹਦੇ ਬਾਅਦ ਜਿਹੜੇ ਦੇਖਿਆ ਵੀਲ ਚੇਅਰ 'ਤੇ, ਅਤੇ ਤਾਂ ਮੈਂ ਇਹਨਾਂ ਨੂੰ ਮਿਲਣ ਗਿਆ ਅਤੇ ਘਰ 'ਚ ਵੀ ਵੀਲ ਚੇਅਰ ਸਨ, ਬੜੀ ਕਮਜ਼ੋਰੀ ਹੋ ਚੁੱਕੀ ਸੀ, ਗੱਲਬਾਤ ਕਮਜ਼ੋਰ ਹੋ ਗਈ ਸੀ, ਜ਼ਿਆਦਾ ਗੱਲਾਂ ਨਹੀਂ ਸੀ ਕਰਦੇ। ਇਹਨਾਂ ਕੋਲੋਂ ਜ਼ਿਆਦਾ ਹੰਬਲਨੈਸ ਇਹਨਾਂ ਦੀ ਮਿਸਿਸ ਦੇ ਵਿੱਚ, ਸ਼੍ਰੀਮਤੀ ਗੁਰਸ਼ਰਨ ਕੌਰ ਸੀ। ਉਹਨੇ ਮੈਨੂੰ ਅਕਸਰ ਕਹਿਣਾ ਕਿ ਤੁਸੀਂ ਯਾਰ ਹੈਗੇ, ਉਹਨਾਂ ਨੂੰ ਨਾਂ ਲੈ ਕੇ ਕਿਹਾ ਕਰੋ। ਅਤੇ
ਤੁਸੀਂ ਕੀ ਡਾਕਟਰ ਸਾਹਿਬ ਕਹਿੰਦੇ ਸੀ?
ਮੈਂ ਕਿਉਂਕਿ ਡਾਕਟਰ ਸਾਹਿਬ ਕਹਿੰਦਾ ਸਾਂ ਅਤੇ ਬਾਈ ਨੇ ਕਹਿਣਾ ਤੁਸੀਂ ਨਾਂ ਲੈ ਕੇ ਕਿਉਂ ਨਹੀਂ ਕਹਿੰਦੇ? ਮੈਂ ਕਹਿੰਦਾ ਜੀ ਇਹਨਾਂ ਨੂੰ ਇੰਨੀ ਜ਼ਿਆਦਾ ਦੁਨੀਆ 'ਚ ਇੱਜ਼ਤ ਮਿਲੀ ਹੈ ਕਿ ਮੇਰਾ ਕਿ ਜੀਅ ਨਹੀਂ ਕਰਦਾ ਇਹਨਾਂ ਨੂੰ ਇਹਨਾਂ ਨੂੰ ਨਾਂ ਲੈ ਕੇ ਬੁਲਾਵਾਂ। ਖੈਰ, ਔਰ ਮੈਂ ਫਿਰ ਆਪਣੀ ਸਾਰੀ ਫੈਮਿਲੀ ਵੀ ਇਹਨਾਂ ਨੂੰ ਇੰਟਰੋਡਿਊਸ ਕਰਾਈ। ਮੇਰੀ ਗ੍ਰੈਂਡ ਡਾਟਰ ਦੀ ਸ਼ਾਦੀ ਹੋਈ ਦਿੱਲੀ, ਉਹਦੀ ਰਿਸੈਪਸ਼ਨ 'ਤੇ ਇੱਕ ਦਿੱਲੀ ਰਿਸੈਪਸ਼ਨ ਕੀਤੀ ਜਿਸਲੇ, ਉੱਥੇ ਵੀ ਡਾਕਟਰ ਸਾਹਿਬ ਆਏ ਸਨ। ਔਰ ਡਾਕਟਰ ਸਾਹਿਬ ਦੇ ਆਉਂਦੇ ਆ ਜਿੰਨੇ ਬਾਕੀ ਲੀਡਰ ਜਾਂ ਬਾਕੀ ਵੱਡੇ ਜੱਜਸ ਵਗੈਰਾ ਸਨ, ਕੁਛ ਹਾਈ ਕੋਰਟ ਦੇ ਜੱਜ ਸਨ, ਕੋਈ I T I ਦੇ ਮੈਂਬਰ ਸਨ ਦਸ ਪੰਦਰਾਂ, ਉਹ ਸਾਰੇ ਸਾਰੇ ਝੁਰਮਟ ਇਹਨਾਂ ਦੇ ਆਲੇ ਦੁਆਲੇ ਦੇਖ ਰਿਹਾ ਸੀ ਔਰ ਸਾਰੇ ਸਿਕਿਉਰਿਟੀ ਵਾਲੇ ਅਲਰਟ ਹੋ ਗਏ ਕਿ ਡਾਕਟਰ ਸਾਹਿਬ ਆਏ ਨੇ। ਅਤੇ ਇਹ ਉਸ ਲਿਹਾਜ਼ ਨਾਲ ਬਹੁਤ ਪਰਸਨਲ ਲੈਵਲ 'ਤੇ। ਇੱਕ ਮੈਨੂੰ ਹੋਰ ਗੱਲ ਯਾਦ ਆਉਂਦੀ ਹੈ, ਮੈਂ ਇੱਕ ਦਫਾ ਇਹਨਾਂ ਨੂੰ ਕਿਹਾ, ਮੈਂ ਡਾਕਟਰ ਸਾਹਿਬ ਦੁਨੀਆ ਤੁਹਾਨੂੰ ਬੜੀ ਇੱਜ਼ਤ ਮਿਲੀ ਹੈ, ਲੇਕਿਨ ਇੱਕ ਚੀਜ਼ ਦੀ ਲਾਈਫ 'ਚ ਤੁਹਾਡੇ ਕਮੀ ਹੈ। ਅਤੇ ਉਸ ਬੜੀ ਉਤਸੁਕਤਾ ਦੇ ਨਾਲ ਹੀ ਮੇਰੇ ਵੱਲ ਤੱਕੇ ਕਿ ਕੀ ਕਮੀ ਹੈ। ਮੈਂ ਇਹਦੀ ਕਮੀ ਹੈ ਕਿ ਤੁਸੀਂ ਯਾਰਾਂ ਦੀ ਮਹਿਫਲ ਨਹੀਂ ਹੈਗੀ ਜਿੱਥੇ ਹਾਸ ਖੇਡ ਲਵੋ, ਕਹਿ ਕਹਿ ਲੱਗੇ ਹਾ ਹਾ ਹੋਵੇ, ਲਾਈਟ ਗੱਲਬਾਤ ਹੋਵੇ, ਉਹੋ ਜਿਹਾ ਮਹਿਫਲ ਤੁਹਾਡੀ ਨਹੀਂ ਹੈਗੀ, ਤੁਹਾਡੇ ਕੋਲ ਸਾਰੇ ਵਕਤ ਹੀ ਸੀਰੀਅਸ ਹੈ। ਅਤੇ ਮੈਨੂੰ ਇਹਨਾਂ ਦੀ ਮਿਸਿਸ ਕਹਿਣ ਲੱਗੇ, ਭਾਈ ਸਾਹਿਬ ਤੁਸੀਂ ਆਉਂਦੇ ਰਿਹਾ ਕਰੋ। ਮੈਂ ਕਿਹਾ ਜੀ ਮੈਂ ਰਹਿੰਦਾ ਅੰਮ੍ਰਿਤਸਰ, ਨਹੀਂ ਤਾਂ ਮੈਂ ਜ਼ਿਆਦਾ ਮਿਲਾਵਾਂ, ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਜਦੋਂ ਵੀ ਦਿੱਲੀ ਆਵਾਂ ਜ਼ਰੂਰ ਮਿਲਾਂ, ਔਰ ਮਿਲਦਾ ਵੀ ਰਿਹਾ।
ਤੇ ਬਾਈ ਨੇਚਰ ਆਈ ਸੀਗੇ।
ਬਾਈ ਹਾਂ, ਬਾਈ ਰੀਜ਼ਨ ਸ਼ਰਮਾਕਲ ਸਨ, ਇੰਟਰੋਵਰਟਡ ਸਨ ਜੀ।
ਸ਼ਰਮਾਕਲ ਸੀਗੇ।
ਉਹ ਜ਼ਿਆਦਾ ਬਹੁਤੀ ਮਹਿਫਿਲ ਬਿਠਾ ਕੇ ਹਾਸਾ ਖੇਡ ਉਹਨਾਂ ਦਾ ਸੁਭਾਅ ਨਹੀਂ ਸੀਗਾ ਪਹਿਲੇ ਤੋਂ ਹੀ। ਬਲਕਿ ਇੱਕ ਦਫਾ ਮੈਨੂੰ ਕਹਿਣ ਲੱਗੇ ਕਿ ਅੰਮ੍ਰਿਤਸਰ 'ਚ ਢਾਬ ਖਟੀਕਾਂ ਦਾ ਕੀ ਹਾਲ ਹੈ, ਲੂਣ ਮੰਡੀ ਦਾ ਕੀ ਹਾਲ ਹੈ, ਬਦਾਮਾਂ ਪੁੱਛ ਰਹੇ। ਮੈਂ ਕਿਹਾ, ਡਾਕਟਰ ਸਾਹਿਬ, ਤੁਹਾਡੀ ਗੱਲ ਤੋਂ ਮੈਨੂੰ ਸ਼ੇਰ ਯਾਦ ਆਇਆ, वो गलियां अभी तक हुसीनो जवां हैं जहां हमने अपनी जवानी लुटा दी। ਹਾਂ, ਬਹੁਤ ਮੁਸਕਰਾਏ ਤੇ ਐਪਰੀਸ਼ੀਏਟ ਕੀਤਾ। ਉਹਨਾਂ ਨੂੰ ਉਰਦੂ ਪੋਇਟਰੀ ਨਾਲ ਲਗਾਓ ਸੀ, ਮੈਨੂੰ ਬੜਾ ਭਾਰੀ ਲਗਾਓ ਰਿਹਾ ਅਜੇ ਤੱਕ। ਤੇ ਉਸ ਨਾਤੇ ਅਸੀਂ ਆਪੇ ਲਾਈਟ ਗੱਲ ਲਾਈਟ ਗੱਲਬਾਤ ਮੈਂ ਕਰਦਾ ਸਾਂ, ਲੇਕਿਨ ਇਹ ਆਪਣੇ ਸੁਭਾਅ ਦੇ ਨਾਲ ਇੰਟਰੋਵਰਟਡ ਐਂਡ ਹਾਈਲੀ ਇੰਟੈਲੈਕਚੁਅਲ। ਜੋ ਇਹਨਾਂ ਨੇ ਖਿਦਮਤ ਕੀਤੀ ਹੈ, ਜਿਹਦੇ ਕਰਕੇ ਮੁਲਕ ਦੀ ਇਕਨੋਮੀ ਸਹੀ ਰਸਤੇ ਆਈ, ਉਹ ਸਾਰੀ ਦੁਨੀਆ ਨੂੰ ਪਤਾ ਹੈ। ਔਰ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਮੈਨੂੰ ਜ਼ਿੰਦਗੀ 'ਚ ਇੱਕ ਮੌਕਾ ਮਿਲਿਆ ਕਿ ਐਡੇ ਵੱਡੇ ਆਦਮੀ ਨਾਲ ਜਿਹੜਾ ਬਾਅਦ 'ਚ ਰਾਈਜ਼ ਕੀਤਾ, ਉਹਦਾ ਮੈਂ ਕਲਾਸ ਫੈਲੋ ਰਿਹਾ।
ਕੀ ਬਾਤ ਹੈ। Advocate sudarshankapoor ਜੋ ਡਾਕਟਰ ਮਨਮੋਹਨ ਸਿੰਘ ਦੇ ਬਚਪਨ ਦੇ ਯਾਰ ਨੇ, ਇਕੱਠਿਆਂ ਕਾਲਜ 'ਚ ਪੜ੍ਹਾਈ ਕੀਤੀ, ਇਕੱਠਿਆਂ ਅਨੇਕਾਂ ਡਿਬੇਟਸ ਦੇ ਵਿੱਚ ਸ਼ਮੂਲੀਅਤ ਕੀਤੀ, ਹਿੱਸਾ ਲਿਆ ਔਰ ਉਸ ਤੋਂ ਬਾਅਦ ਹੁਣ ਤੱਕ ਲਗਾਤਾਰ ਇਨ ਟੱਚ ਰਹੇ। ਡਾਕਟਰ ਮਨਮੋਹਨ ਸਿੰਘ ਬਤੌਰ ਪ੍ਰਧਾਨ ਮੰਤਰੀ ਵੀ ਘਰੇ ਆਏ, ਹਰ ਸੁੱਖ ਦੁੱਖ ਦੇ ਵਿੱਚ ਸ਼ਾਮਲ ਹੁੰਦੇ ਰਹੇ, ਇਕੱਠੇ ਹੁੰਦੇ ਰਹੇ। ਕਪੂਰ ਸਾਹਿਬ ਵੀ ਘਰ ਮਿਲਣ ਜਾਂਦੇ ਰਹੇ। ਤੇ ਅੱਜ ਯਾਰ ਦੇ ਤੁਰ ਜਾਣ ਦਾ ਜਿਹੜਾ ਗਮ ਹੈ, ਉਹ ਸਾਫ਼ ਤੌਰ ਤੇ ਕਪੂਰ ਸਾਹਿਬ ਦੇ ਚਿਹਰੇ ਤੇ ਨਜ਼ਰ ਆ ਰਿਹਾ ਹੈ। ਪਰ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਰਹਿੰਦੀ ਦੁਨੀਆ ਤੱਕ ਜਿਹੜਾ ਹੈ ਪੂਰਾ ਦੇਸ਼ ਡਾਕਟਰ ਮਨਮੋਹਨ ਸਿੰਘ ਤੇ ਮਾਣ ਕਰੇਗਾ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.